ਦੋਸਤੋ, ਤੁਸੀਂ ਦੇਖ ਰਹੇ ਹੋ living india news ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਾਂਗੇ ਜਿੱਥੇ ਸਮੇਂ ਦੀਆਂ ਸਰਕਾਰਾਂ ਵੱਲੋਂ ਲੋਕਾਂ ਨੂੰ ਅਨੇਕਾਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ, ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਬੇਗੋਵਾਲ ਦੇ ਖੇਤਰ ਦੇ ਵਿੱਚ ਇੱਕ ਪ੍ਰਮੁੱਖ ਸਮਾਜ ਸੇਵੀ ਸੰਸਥਾ ਵੀ ਉਹਨਾਂ ਸਰਕਾਰਾਂ ਤੋਂ ਪਿੱਛੇ ਨਹੀਂ ਹਟਦੀ ਨਜ਼ਰ ਆ ਰਹੀ। ਜੇਕਰ ਗੱਲ ਕੀਤੀ ਜਾਵੇ ਤੇ ਅੱਜ ਵੱਡੇ ਪੱਧਰ ਤੇ ਬੇਗੋਵਾਲ ਦੀ ਲਾਇਨਸ ਕਲੱਬ ਰਾਇਲ ਬੰਦਗੀ ਵੱਲੋਂ ਇੱਕ ਸੌ ਇੱਕ ਮੈਗਾ ਪ੍ਰੋਜੈਕਟ ਲਾਇਆ ਗਿਆ, ਜਿਹਦੇ ਵਿੱਚ ਸੈਂਕੜੇ ਪਰਿਵਾਰਾਂ ਨੂੰ ਸਹੂਲਤ ਦਿੱਤੀ ਗਈ ਹੈ। ਦੂਸਰੇ ਪਾਸੇ ਰੁਜ਼ਗਾਰ ਵਾਲਿਆਂ ਨੂੰ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਗਿਆ ਵਾ। ਉੱਥੇ ਚੌਦਾਂ ਅਵਾਰਡ ਜਿਹੜੇ ਆ ਅੱਜ ਐਲਾਨ ਕੀਤਾ ਗਿਆ। ਉਹਨਾਂ ਅਵਾਰਡਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਲਾਇਨਸ ਕਲੱਬ ਤਿੰਨ ਸੌ ਇੱਕੀ ਡੀ ਦੇ ਗਵਰਨਰ ਰਸ਼ਪਾਲ ਸਿੰਘ ਬੱਚਾ ਜੀ ਵੀ। ਰਸ਼ਪਾਲ ਜੀ, ਪਹਿਲਾਂ ਸਵਾਗਤ ਹੈ ਤੁਹਾਡਾ ਜੀ।
Thank you sir, Bajwa ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਰਸ਼ਪਾਲ ਜੀ, ਅੱਜ ਇੱਕ ਸੌ ਇੱਕ ਮੈਗਾ ਪ੍ਰੋਜੈਕਟ ਦੀ ਜੇਕਰ ਗੱਲ ਕੀਤੀ ਜਾਵੇ, ਦੁਆਬੇ ਦੀ ਧਰਤੀ ਦੇ ਵਿੱਚ ਸਭ ਤੋਂ ਵੱਧ ਤੁਹਾਡੀ ਕਲੱਬ ਨੇ ਪ੍ਰੋਜੈਕਟ ਲਾਏ ਆ, ਔਰ ਇਹਨਾਂ ਪ੍ਰੋਜੈਕਟਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਔਰ ਕੀ ਸੁਪਨਾ ਹੈ ਕਿ ਆਪਾਂ ਲੋਕਾਂ ਦੀ ਮਦਦ ਕਰਨੀ ਜਾਂ ਕਿਸ ਤਰ੍ਹਾਂ ਕਰਨੀ?
ਸਰ, ਮੇਰਾ ਇੱਕੋ ਹੀ ਸੁਪਨਾ ਹੈ ਜ਼ਿੰਦਗੀ ਦਾ, ਮੇਰੇ ਕੋਲ ਜੋ ਕੁਝ ਹੈ ਮੈਂ ਪਬਲਿਕ ਦੀ ਸੇਵਾ ਕਰ ਸਕਾਂ। ਮੇਰੇ ਮਨ 'ਚ ਜਦੋਂ ਦਾ ਮੈਂ ਲਾਇਨ ਮੈਂਬਰ ਬਣਿਆ, ਮੈਂ ਇੱਕੋ ਹੀ ਧਾਰਨਾ, ਮੈਂ ਜਿੰਨੀ ਵੀ ਵੱਧ ਤੋਂ ਵੱਧ ਲੋੜਵੰਦ ਸੱਜਣ ਦੀ ਮਦਦ ਕਰ ਸਕਾਂ। ਮੇਰੀ ਜ਼ਿੰਦਗੀ ਦਾ ਇੱਕੋ ਹੀ ਏਮ ਹੈ ਕਿ ਮੈਂ ਲੋੜਵੰਦ ਸੱਜਣ ਦੀ ਵੱਧ ਤੋਂ ਵੱਧ ਮਦਦ ਕਰਾਂ। ਜਿਹੜੇ ਅੱਜ ਆਪਾਂ ਦੇਖੋ, ਸਾਡੀ ਲਾਇਨ ਕਲੱਬ ਨੇ ਜਿਹੜਾ ਇੱਕ ਸੌ ਇੱਕ ਪ੍ਰੋਜੈਕਟ ਲਾਇਆ ਹੈ, ਇਕੱਠੀਆਂ ਸਰਕਾਰਾਂ ਇੰਨੀਆਂ ਗ੍ਰਾਂਟਾਂ ਨਹੀਂ ਦਿੰਦੀਆਂ ਜਿੰਨਾ ਕਿ ਲਾਇਨ ਕੱਪ ਕਲੱਬ ਬੇਗੋਵਾਲ ਰਾਇਲ ਬੰਦਗੀ ਨੇ ਕੰਮ ਕਰਕੇ ਦਿਖਾਤਾ। ਬੜੀ ਸੰਤਾਂ ਦੀ ਕਿਰਪਾ, ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਸਦਕਾ ਤੇ ਮੇਰੀ ਪਬਲਿਕ ਦਾ ਸਹਿਯੋਗ, ਮੇਰੇ ਲਾਇਨ ਮੈਂਬਰਾਂ ਦਾ ਸਹਿਯੋਗ, ਮੈਂ ਬੜਾ ਭਾਗਾਂ ਵਾਲਾ ਕਿ ਜਿਹੜੀ ਇਹ ਸਾਰੀ ਸੇਵਾ ਮੇਰੇ ਵੀਰਾਂ ਸਾਰਿਆਂ ਨੇ ਸਾਂਝੀਆਂ ਨੇ ਰਲ ਕੇ ਬਹੁਤ ਵੱਡੀ ਸੇਵਾ ਕੀਤੀ ਏ। ਇਹਦੇ ਤੋਂ ਕਲੱਬਾਂ ਨੂੰ ਕਾਫੀ ਸੇਧ ਮਿਲੇਗੀ। ਮੈਂ ਆਸ ਕਰਦਾ ਕਿ ਮੇਰੇ ਗਵਰਨਰ ਹੁੰਦਿਆਂ ਜਿਹੜਾ ਅੱਜ ਦੇ ਅਸੀਂ ਪ੍ਰੋਜੈਕਟ ਲਾਏ ਨੇ, ਜਿਹੜੀ ਮੇਰੀ ਇੱਕ ਸੌ ਪਚਵੰਜਾ ਕਲੱਬ ਏ, ਇੱਕ ਨਵਾਂ ਇਤਿਹਾਸ ਬਣਾਉਣ ਜਾਏਗੀ।
ਜੇਕਰ ਸੇਵਾ ਦੀ ਗੱਲ ਕੀਤੀ ਜਾਵੇ ਤੇ ਕੀ ਜਿਹੜੀ ਮਹਿੰਗਾਈ ਦਾ ਦੌਰ ਵੱਧਦਾ ਜਾ ਰਿਹਾ ਵਾ, ਔਰ ਕਲੱਬਾਂ ਜੇਕਰ ਅਜਿਹੀਆਂ ਹੀ ਸੇਵਾਵਾਂ ਅੱਗੇ ਦੇਣ ਤੇ ਆਉਣ ਵਾਲਾ ਸਮਾਂ ਉਹਨਾਂ ਤੇ ਕੀ ਲੱਗਦਾ ਕਿ ਮਹਿੰਗਾਈ ਜਿਹੜੀ ਆ ਠੱਲ ਪੈ ਸਕਦੀ ਹੈ ਜਾਂ ਉਹਨਾਂ ਵਾਸਤੇ ਇੱਕ?
ਸਰ, ਜਿਹੜੇ ਸਾਡੇ ਕਲੱਬਾਂ ਦੇ ਤਕਰੀਬਨ ਲਾਇਨ ਮੈਂਬਰ ਨੇ, ਇਹ ਸਾਰੇ ਅੱਛੇ ਰਾਜੀ ਨੇ ਮੈਂਬਰ ਨੇ। ਜੇ ਆਪਾਂ ਇਹ ਸੇਵਾ ਦਾ ਮੁੱਦਾ ਚੁੱਕ ਲਈਏ, ਵੇਖੋ ਜਿਵੇਂ ਆਪਾਂ ਲੋੜਵੰਦ ਕਿਸੇ ਸੱਜਣ ਦਾ ਅੱਖਾਂ ਦਾ ਆਪਰੇਸ਼ਨ ਕਰਾਉਂਦੇ ਆ, ਕੋਈ ਹੱਡੀਆਂ ਦਾ ਇਲਾਜ ਕਰਾਉਂਦੇ ਆ, ਕਿਤੇ ਹਾਰਟ ਦਾ ਇਲਾਜ ਕਰਾਉਂਦੇ ਆ, ਕਿਤੇ ਐਕਸੀਡੈਂਟ ਹੋ ਜਾਏ ਕਿਤੇ ਮਦਦ ਕਰਦੇ ਆ। ਤੁਸੀਂ ਸੱਚ ਕਰਕੇ ਜਾਣੋ, ਅੱਜ ਯੁੱਗ ਬੜਾ ਮਾੜਾ ਹੈ। ਜਿਹੜੇ ਬੱਚੇ ਕਈਆਂ ਘਰਾਂ ਦੇ ਬੱਚੇ ਬਾਹਰ ਗਏ ਨੇ, ਉਹ ਪੈਸੇ ਨਹੀਂ ਭੇਜਦੇ, ਮਾਂ ਪਿਓ ਵਿਚਾਰੇ ਅੱਖਾਂ ਤੋਂ ਬੈਠੇ ਨੇ। ਔਰ ਰਾਇਲ ਬੰਦਗੀ ਲਾਇਨ ਕਲੱਬ ਉਹਨਾਂ ਵਾਸਤੇ ਵੀ ਹਾਜ਼ਰ ਹੈ, ਗਰੀਬਾਂ ਵਾਸਤੇ ਵੀ ਹਾਜ਼ਰ ਹੈ। ਕਈਆਂ ਦੇ ਬੱਚੇ ਨਹੀਂ ਪੁੱਛਦੇ, ਅੱਜ ਕੱਲ੍ਹ ਸਮਾਂ ਬਹੁਤ ਮਾੜਾ ਹੈ, ਪਰ ਲਾਇਨ ਕਲੱਬ ਰਾਇਲ ਬੰਦਗੀ ਹਰ ਪਲ ਹਰ ਸਮੇਂ ਜਿਹੜੇ ਮਰਜ਼ੀ ਮੈਂਬਰ ਨੂੰ ਫੋਨ ਕਰੋ, ਹਰ ਵੇਲੇ ਹਾਜ਼ਰ ਹੈ। ਜਿੰਨੇ ਜੋਗੀ ਹੈਗੀ ਏ ਹਰ ਵੇਲੇ ਨਾਲ ਖਲੋਤੀ ਏ। ਮੇਰਾ ਤੇ ਇੱਕੋ ਹੀ ਨਾਅਰਾ ਹੈ ਸਾਲ ਦਾ ਕਿ ਮਾਨਵਤਾ ਦੀ ਸੇਵਾ ਕਰਨੀ ਹੈ। ਆਪਾਂ ਕੰਮ ਕਰਨਾ, ਆਪਾਂ ਨੂੰ ਕੋਈ ਚੌਧਰ ਨਹੀਂ ਚਾਹੀਦੀ। ਜਿਹੜਾ ਸਾਲ ਮਿਲਿਆ, ਬੇਗੋਵਾਲ ਦਾ ਨਾਂ ਉੱਚਾ ਕਰਨਾ, ਸੰਤ ਬਾਬਾ ਪ੍ਰੇਮ ਸਿੰਘ ਦਾ ਨਾਂ ਉੱਚਾ ਕਰਨਾ, ਦਸਾਂ ਗੁਰੂਆਂ ਦੇ ਸਦਕਾ ਹੀ ਸਭ ਕੁਝ। ਮੈਂ ਤੇ ਉਹਨਾਂ ਦਾ ਗੁਰੂ ਦਾ ਮਹਾਰਾਜ ਦੀ ਬਖਸ਼ਿਸ਼ ਮੈਂ ਦੇਣਾ ਨਹੀਂ ਦੇ ਸਕਦਾ। ਮੈਂ ਕਦੀ ਸੋਚਿਆ ਹੀ ਨਹੀਂ ਸੀ ਮੈਂ ਗਵਰਨਰ ਬਣਨਾ। ਬਣਾਉਣ ਵਾਲਾ ਵੀ ਗੁਰੂ ਤੇ ਕੰਮ ਕਰਾਉਣ ਵਾਲਾ ਵੀ ਗੁਰੂ। ਵੇਖੋ, ਹੱਥੀਂ ਆਪ ਸਭ ਕੁਝ ਕਰਾ ਰਿਹਾ।
ਜੇਕਰ ਇਹ ਸੇਵਾ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਲੰਬੇ ਸਮੇਂ ਤੋਂ ਇਹ ਕਲੱਬ ਚੱਲਦੀ ਆ ਰਹੀ ਹੈ ਔਰ ਲਾਇਨਸ ਕਲੱਬਾਂ ਤੇ ਬਹੁਤ ਆ, ਇਹਦੇ ਵਿੱਚ ਰਾਇਲ ਬੰਦਗੀ ਦਾ ਨਾਮ ਜਿਹੜਾ ਹੈ ਉਹ ਕਿਸ ਤਰ੍ਹਾਂ ਜੁੜਿਆ?
ਵੇਖੋ, ਸਭ ਤੋਂ ਜਦੋਂ ਅਸੀਂ ਸਾਡੇ ਬੈਠੇ ਸੀ ਦੋਸਤ, ਅੱਜ ਤੋਂ ਅੱਠ ਸਾਲ ਪਹਿਲਾਂ ਦੋ ਹਜ਼ਾਰ ਸੋਲਾਂ 'ਚ ਅਸੀਂ ਇਹ ਕਲੱਬ ਖੋਲ੍ਹਿਆ ਰੈਲ ਬੰਦਗੀ। ਤਿੰਨ ਸਾਲ ਬਾਅਦ ਇਹ ਰੈਲ ਬੰਦਗੀ ਤਿੰਨ ਸੌ ਇੱਕੀ ਚ ਡਿਸਟ੍ਰਿਕਟ ਪੰਜ ਸਾਲ ਹੋ ਗਏ ਲਗਾਤਾਰ ਪਹਿਲੇ ਨੰਬਰ ਤੇ ਵੇ। ਇੱਕ ਛੋਟੇ ਜਿਹੇ ਕਸਬੇ ਜਿਹੇ ਨਿੱਕੇ ਵੱਡੇ ਸ਼ਹਿਰ ਪਠਾਨਕੋਟ, ਬਟਾਲਾ, ਅੰਮ੍ਰਿਤਸਰ, jalandhar, ਵੱਡੇ ਵੱਡੇ ਸ਼ਹਿਰ ਆਉਂਦੇ ਨੇ, ਪਰ ਬੇਗੋਵਾਲ ਰਾਇਲ ਬੰਦਗੀ ਜਿਹੜੀ ਲਾਇਨ ਕਲੱਬ ਇਹ ਲਗਾਤਾਰ ਪੰਜ ਸਾਲ ਤੋਂ ਤਿੰਨ ਸੌ ਇੱਕੀ ਡੀ ਚ ਪਹਿਲੇ ਨੰਬਰ ਦੇ, ਜਿਹ 'ਚ ਜੰਮੂ ਕਸ਼ਮੀਰ ਸਾਰਾ ਆਉਂਦਾ, ਹਿਮਾਚਲ ਸਾਰਾ ਆਉਂਦਾ, ਅੱਧਾ ਪੰਜਾਬ ਆਉਂਦਾ। ਇਹ ਕੋਈ ਛੋਟੀ ਗੱਲ ਨਹੀਂ, ਪਰ ਇਹ ਗੁਰੂਆਂ ਦੀ ਧਰਤੀ, ਸੰਤਾਂ ਕਰਕੇ ਸਾਰੀ ਇਹ ਜਿਹੜੀ ਸਾਰਾ ਜਿਹੜਾ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ।
ਜਿਹੜੇ ਆ ਮੇਰੇ ਪਿੱਛੇ ਅਵਾਰਡ ਪਏ ਆ, ਵੱਡੇ ਵੱਡੇ ਅਵਾਰਡ ਆ, ਸਿੱਖ ਕੌਮ ਦੇ ਧਾਰਮਿਕ ਸ਼ਖਸੀਅਤਾਂ ਦੀਆਂ ਫੋਟੋਆਂ ਲੱਗੀਆਂ ਆ, ਸੇਵਾ ਦੇ ਕਾਰਜ ਵਿੱਚ ਬੜਾ ਵੱਡਾ ਹਿੱਸਾ ਪਾਇਆ।
ਸਰ, ਆਪਾਂ ਬੰਦਾ ਬਹਾਦਰ ਦਾ ਦੇਣਾ ਨਹੀਂ ਦੇ ਸਕਦੇ, ਭਾਈ ਕਨ੍ਹਈਆ ਸਿੰਘ ਦਾ ਨਹੀਂ ਦੇ ਸਕਦੇ, ਭਾਈ ਮੋਤੀ ਲਾਲ ਮਹਿਰਾ ਦਾ ਨਹੀਂ ਦੇ ਸਕਦੇ। ਸਰਦਾਰ ਮਿਲਖਾ ਸਿੰਘ ਨੇ ਸਿੱਖ ਕੌਮ ਦਾ ਨਾਂ ਉੱਚਾ ਕੀਤਾ ਹੈ। ਜਿਨ੍ਹਾਂ ਵੇਖੋ ਮੋਤੀ ਲਾਲ ਮਹਿਰਾ ਨੇ, ਜਿਨ੍ਹਾਂ ਨੇ ਸਾਡੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ, ਖਾਣਾ ਖਿਲਾਇਆ, ਕਿੱਦਾਂ ਭੁੱਲ ਸਕਦੇ ਹਾਂ? ਮੈਂ ਤੇ ਅੱਜ ਵੀ ਅਪੀਲ ਕੀਤੀ ਸਟੇਜ ਤੋਂ ਵੀ ਇਹ ਦਿਹਾੜੇ ਜਿਹੜੇ ਹੈਗੇ ਨੇ ਮਨਾਓ ਸਾਰੇ।
ਇਹ ਕਿੰਨੇ ਅਵਾਰਡ ਜਿਹੜੇ ਆ ਆਪਣੀ ਕਲੱਬ ਵੱਲੋਂ ਐਲਾਨ ਕੀਤੇ ਗਏ ਆ ਔਰ ਇਹਦੇ ਵਿੱਚ ਤੁਹਾਡਾ ਇੱਕ ਫਾਦਰ ਸਾਹਿਬ ਦਾ ਨਾਮ ਵੀ ਨਜ਼ਰ ਆ ਰਿਹਾ ਜੀ?
ਇਹ ਸਰ ਇੱਦਾਂ ਇਹ ਤੇਰਾਂ ਵਾਰਡ ਰੱਖੇ ਗਏ ਨੇ। ਪਹਿਲਾਂ ਜਦੋਂ ਅਸੀਂ ਲਾਇਨ ਕਲੱਬ 'ਚ ਨਹੀਂ ਸੀ, ਮੇਰੇ ਪਿਤਾ ਜੀ ਮੁੱਢ ਤੋਂ ਹੀ ਸਮਾਜਿਕ ਤੌਰ 'ਤੇ ਬਹੁਤ ਸੇਵਾ ਕਰਦੇ ਸੀ। ਇਹ ਤਾਂ ਨਾਂ ਰੱਖਿਆ ਗਿਆ ਕਿ ਮੈਨੂੰ ਮੌਕਾ ਮਿਲਿਆ ਤੇ ਮੈਂ ਕਿਉਂ ਨਾ ਆਪਣੇ ਬਜ਼ੁਰਗਾਂ ਨੂੰ ਯਾਦ ਕਰਾਂ। ਜੇ ਅੱਜ ਤੋਂ ਆਪਾਂ ਲਾਇਨ ਕਲੱਬ ਤੋਂ ਥੋੜ੍ਹਾ ਪਿੱਛੇ ਚੱਲ ਜਾਈਏ, ਇੱਕ ਦਿਨ ਅਸੀਂ ਸੱਤ ਸੌ ਸਿਲਾਈ ਮਸ਼ੀਨ ਇਕੱਠੀ ਵੰਡੀ ਸੀ, ਕੈਪਟਨ ਅਮਰਿੰਦਰ ਸਿੰਘ ਆਏ ਸੀ ਉਦੋਂ। ਅਸੀਂ ਸੱਠ ਸਕੂਲਾਂ 'ਚ ਜਦੋਂ ਇਕੱਲੇ ਟਾਟ ਹੁੰਦੇ ਸੀ, ਸੱਠ ਸਰਕਾਰੀ ਸਕੂਲਾਂ 'ਚ ਡੈਸਕ ਦਿੱਤੇ। ਸਾਡਾ ਜਿਹੜਾ ਪਰਿਵਾਰ ਹੈ, ਸਾਡੇ ਜਿਹੜੇ ਪਿਤਾ ਜੀ ਨੇ ਮੁੱਢ ਤੋਂ ਹੀ ਸੇਵਾ ਵਾਸਤੇ, ਉਹਨਾਂ ਕੋਲ ਜੋ ਵੀ ਹੁੰਦਾ ਸੀ ਨਾ, ਉਹ ਸਾਨੂੰ ਵੀ ਨਹੀਂ ਦੱਸਦੇ, ਉਹ ਵੰਡ ਦਿੰਦੇ ਸੀ। ਕੋਈ ਕੋਈ ਆ ਕੇ ਪੰਥ ਦਾ ਨਾਂ ਲੈਂਦਾ ਸੀ, ਗੁਰੂ ਦਾ ਨਾਂ ਲੈਂਦਾ ਸੀ, ਉਹਨਾਂ ਕਦੀ ਕੋਲ ਕੁਛ ਨਹੀਂ ਰੱਖਿਆ। ਲਓ ਕਹਿੰਦੇ ਕੋਈ ਗੱਲ ਨਹੀਂ, ਪਰਮਾਤਮਾ ਦਊ।
ਰਛਪਾਲ ਸਿੰਘ ਜੀ, ਰਛਪਾਲ ਸਿੰਘ ਦਾ ਤੁਹਾਡਾ ਨਾਮ ਆ, ਜੇਕਰ ਬੱਚਾ ਜੀ ਵੀ ਨਾਮ ਦੇ ਨਾਲ ਜਾਣਿਆ ਜਾਂਦਾ ਆ, ਉਹ ਬੱਚਾ ਜੀ ਵੀ ਨਾਮ ਕਿਵੇਂ ਪਿਆ ਕਿ ਅੱਜ ਕਹਿੰਦੇ ਕਿ ਰਛਪਾਲ ਸਿੰਘ ਬੱਚਾ ਜੀ ਵੀ ਜਿਹੜਾ ਕਿ ਹਜ਼ਾਰਾਂ ਬੱਚਿਆਂ ਨੂੰ ਇੱਕ ਰੁਜ਼ਗਾਰ, ਰੋਟੀ ਪਾਣੀ।
ਇਹ ਪਰਮਾਤਮਾ ਨੇ ਸਾਡੇ ਖਾਨਦਾਨ ਦੇ ਪਿੱਛੇ ਹੱਲ ਪਈ ਏ। ਪਰਮਾਤਮਾ ਨੇ ਵੇਖੋ, ਮੈਂ ਬਹੁਤ ਭਾਗਾਂ ਵਾਲਾ, ਮੈਂ ਗੁਰੂ ਦਾ ਦੇਣਾ ਨਹੀਂ ਦੱਸਿਆ, ਮੈਨੂੰ ਪਰਮਾਤਮਾ ਨੇ ਇਸ ਕਾਬਿਲ ਬਣਾਇਆ ਕਿ ਮੈਂ ਕੰਮ ਕਰ ਸਕਾਂ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਗੁਰੂ ਮਹਾਰਾਜ ਮੈਨੂੰ ਇੰਨੀ ਸ਼ਕਤੀ ਦੇ, ਮੈਨੂੰ ਇੰਨਾ ਦੇ ਕਿ ਮੈਂ ਜੋ ਵੀ ਕਮਾਵਾਂ ਅੱਧਾ ਸਿਰਫ ਸੇਵਾ ਵਾਸਤੇ ਲਾਵਾਂ।
ਅੱਜ ਇਹਨਾਂ ਇੱਕ ਸੌ ਇੱਕ ਪ੍ਰੋਜੈਕਟਾਂ ਦੇ ਵਿੱਚ ਖਾਸ ਪ੍ਰੋਜੈਕਟ ਕਿਹੜੇ ਹੈਗੇ ਆ ਜਿਹੜੇ ਇਸ ਇਲਾਕੇ ਦੇ ਵਿੱਚ ਨਹੀਂ ਹੋਏ ਸੀਗੇ?
ਸਰ, ਜਿਹੜੇ ਸਾਡੀ ਕਲੱਬ ਵੱਲੋਂ ਦਸ ਮਕਾਨਾਂ ਦੀਆਂ ਜੀ ਚਾਬੀਆਂ ਦਿੱਤੀਆਂ ਗਈਆਂ ਨੇ, ਦੋ ਮਕਾਨ ਸਾਡੇ ਬਣ ਰਹੇ ਨੇ, ਗੁਰੂ ਘਰ ਦੀ ਇੰਨੀ ਵੱਡੀ ਸੇਵਾ ਕੀਤੀ ਹੈ। ਇਹ ਇੱਕ ਇਤਿਹਾਸਕ ਹੈ, ਇੱਕ ਇਤਿਹਾਸਕ ਹੈ ਵੀ ਇੱਕ ਲਾਇਨ ਕਲੱਬ ਨੇ, ਜੇ ਮੈਂ ਦਾਅਵੇ ਨਾਲ ਕਹਿ ਸਕਦਾ, ਜੇ ਭੁਲੱਥ ਹਲਕੇ ਦਾ ਪੰਜ ਸੱਤ ਸਾਲ ਦਾ ਰਿਕਾਰਡ ਕੱਢ ਲਓ, ਇੰਨੀ ਸੇਵਾ ਸਰਕਾਰ ਨੇ ਮਕਾਨਾਂ ਦੀ ਪੰਜਾਹ ਹਜ਼ਾਰ ਦੇ ਜਿਹੜੇ ਦਿੰਦੇ ਨੇ ਬਾਲਿਆਂ ਦੇ, ਉਹ ਨਹੀਂ ਦਿੱਤੇ ਹੋਣਗੇ। ਜੇ ਸਰਕਾਰਾਂ ਇੰਨੀਆਂ ਮਾੜੀਆਂ ਨੇ, ਜੇ ਕਿਸੇ ਨੇ ਪੰਜਾਹ ਹਜ਼ਾਰ ਦੇ ਬਾਲੇ ਨੇ ਲਵਾਉਂਦਾ, ਸਰਪੰਚ ਲਵਾਉਂਦਾ, ਕਿਤੇ ਫਿਰ ਵੀ ਨਹੀਂ ਮਿਲਦੇ। ਇਹ ਇੱਕ ਧਾਰਮਿਕ ਸੰਸਥਾ ਲਾਇਨ ਕਲੱਬ, ਇਹਨੇ ਇੱਕ ਬੀੜਾ ਚੁੱਕਿਆ, ਚੁੱਕਿਆ ਚੁਕਾਇਆ ਕਿੰਨੇ ਨੇ? ਗੁਰੂਆਂ ਨੇ।
ਇਹ ਜਿਹੜੇ ਮਕਾਨ ਦਸ ਮਕਾਨ ਬਣਾਏ, ਮਕਾਨ ਤੇ ਬਣਾਉਣਾ ਇੱਕ ਬੜਾ ਔਖਾ, ਪਰ ਰੋਜੀ ਰੋਟੀ, ਕੱਪੜਾ, ਮਕਾਨ ਤਿੰਨੇ ਚੀਜ਼ਾਂ ਬੜੀਆਂ ਜ਼ਰੂਰੀ। ਪਰ ਇਹ ਮਕਾਨਾਂ ਨੂੰ ਕਿੱਦਾਂ ਬਣਾਇਆ ਗਿਆ ਔਰ ਕਿੱਦਾਂ ਉਹਨਾਂ ਨੂੰ ਗਏ ਆ?
ਇਹਦੇ 'ਚ ਸਰ ਮੇਰੇ ਐਨ ਆਰ ਵੀ ਸਰਦਾਰ ਲਖਵਿੰਦਰ ਸਿੰਘ, ਸਰਦਾਰ ਸੁਖਵਿੰਦਰ ਸਿੰਘ, ਸਾਡਾ ਲਾਇਨ ਕਲੱਬ ਰੈਲ ਬੰਦਗੀ ਸਰਦਾਰ ਸਤਪਾਲ ਸਿੰਘ ਜੱਬੋ, ਹੋਰ ਬਹੁਤ ਮੇਰੇ ਸੱਜਣਾ ਨੇ ਬਹੁਤ ਵੱਡਾ ਹਿੱਸਾ ਹੈ। ਉਹਨਾਂ ਦੇ ਜਜ਼ਬਾ ਹੈ ਕਿ ਅਸੀਂ ਗਰੀਬ ਲੋੜਵੰਦ ਸੱਜਣ ਦੀ ਮਦਦ ਕਰ ਸਕੀਏ। ਇਹ ਜਜ਼ਬੇ ਕਰਕੇ ਹੀ ਵੇਖੋ ਐਡੀ ਵੱਡੀ ਕਿਸੇ ਨੂੰ ਸਹੂਲਤ ਦੇਣੀ। ਇਹ ਪਰ ਦੇਖੋ ਗੱਲ ਇਹ ਹੈ ਕਿ ਬਾਜਵਾ ਜੀ, ਇਹ ਕਰਾਂਦਾ ਪਰਮਾਤਮਾ ਹੈ, ਪਰਮਾਤਮਾ ਨੇ ਡਿਊਟੀ ਲਾਈ ਹੈ, ਨਹੀਂ ਤੇ ਬੰਦਾ ਦਸ ਰੁਪਏ ਨਹੀਂ ਕੱਢਦਾ। ਰੱਬ ਭੇਜਦਾ ਵੀ ਆਹ ਕੰਮ ਕਰ ਜਾ ਕੇ।
ਸਰਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਸ ਤਰ੍ਹਾਂ ਕਲੱਬਾਂ ਕਰਦੀਆਂ ਮਕਾਨ, ਰੋਟੀ, ਕੱਪੜਾ, ਔਰ ਸਰਕਾਰਾਂ ਨੂੰ ਵੀ ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਆ? ਜੇਕਰ ਗੱਲ ਕੀਤੀ ਹੈ ਪਾਰਟੀ ਵਾਈ ਦੀ ਗੱਲ ਤੇ ਇੱਥੇ ਆਈ ਨਹੀਂ, ਪਰ ਇੱਕ ਸੇਵਾ ਦੇ ਖੇਤਰ ਦੇ ਵਿੱਚ ਨਾਮ ਹੈ।
ਸਰ, ਮੇਰੀ ਇੱਕੋ ਹੀ ਜ਼ਿੰਦਗੀ ਦੀ ਆਦਤ ਹੈ, ਮੈਂ ਜਦੋਂ ਦਾ ਲਾਈਨ ਮੈਂਬਰ ਬਣਿਆ ਮੈਂ ਰਾਜਨੀਤੀ ਨਹੀਂ ਹੋਣ ਦਿੰਦਾ ਇੱਥੇ। ਆ ਸਾਡਾ ਇੱਕੋ ਹੀ ਮੁੱਦਾ ਸੇਵਾ। ਇਹ 'ਤੇ ਕੋਈ ਰਾਜਨੀਤੀ ਨਾ ਆਪਾਂ ਕਿਸੇ ਸਰਕਾਰ ਨੂੰ ਕੁਛ ਮਾੜਾ ਕਹਿਣਾ ਚਾਹੁੰਦੇ ਹਾਂ, ਨਾ ਆਪਾਂ ਕਿਸੇ ਸਰਕਾਰ ਨੂੰ ਚੰਗਾ ਕਹਿਣਾ ਚਾਹੁੰਦੇ ਹਾਂ। ਸਾਡਾ ਟੀਚਾ ਵੀ ਇਹੀ ਲੋੜਵੰਦ ਸੱਜਣ ਦੀ ਮਦਦ।
ਰਛਪਾਲ ਜੀ, ਇੱਕ ਮੈਂਬਰ ਤੋਂ ਗਵਰਨਰ ਤੱਕ ਜਾਣਾ ਬੜਾ ਔਖਾ ਆ, ਇਸ ਸਫ਼ਰ ਨੂੰ ਕਿੱਦਾਂ ਤੈਅ ਕੀਤਾ ਆ ਔਰ ਇਸ ਸਫ਼ਰ ਨੂੰ ਕਿਵੇਂ ਦੇਖਦੇ ਹੋ?
ਮੈਂ ਗੁਰੂ ਦਾ ਸ਼ੁਕਰਗੁਜ਼ਾਰ ਹਾਂ, ਮੈਂ ਤੇ ਦੇਣਾ ਹੀ ਨਹੀਂ ਦੇ ਸਕਦਾ ਪਰਮਾਤਮਾ ਦਾ। ਵੇਖੋ, ਮੈਂ ਕਦੀ ਸੋਚਿਆ ਨਹੀਂ, ਮੇਰੇ ਇੱਥੇ ਚਾਲੀ ਚਾਲੀ ਸਾਲ ਲਾਈਨ ਮੈਂਬਰਾਂ ਨੂੰ ਹੋ ਗਿਆ, ਉਹ ਰੀਜਨ ਚੇਅਰਮੈਨ ਨਹੀਂ ਬਣੇ। ਪਰਮਾਤਮਾ ਨੇ ਮੈਨੂੰ ਤੇ ਚਾਰਾਂ ਸਾਲਾਂ 'ਚ ਸਾਰੀਆਂ ਚੀਜ਼ਾਂ ਗਵਰਨਰ ਬਣਾਤਾ। ਤਿੰਨ ਸਾਲ ਤੇ ਮੈਨੂੰ ਗਵਰਨਰ ਦੀ ਲਾਈਨ 'ਚ ਲੱਗੇ ਨੇ, ਵੀ ਡੀ ਟੂ, ਵੀ ਡੀ ਵਨ, ਤੇ ਹੁਣ ਗਵਰਨਰ। ਪਰ ਇਹ ਸ਼ਾਇਦ ਮੈਂ ਤਿੰਨ ਸੌ ਇੱਕ ਡੀ ਚ ਸ਼ਾਇਦ ਹਿੰਦੁਸਤਾਨ ਦੇ ਛਿਹੱਤਰ ਡਿਸਟ੍ਰਿਕਟ ਨੇ ਪਹਿਲਾ ਗਵਰਨਰ ਹੋਵਾਂਗਾ ਕਿ ਜਿਹੜਾ ਇੰਨੀ ਜਲਦੀ ਗਵਰਨਰ। ਪਰਮਾਤਮਾ ਪਰਮਾਤਮਾ
ਸੁਪਨਾ ਕੀ ਹੋਵੇਗਾ ਗਵਰਨਰ ਬਣਨ ਤੋਂ ਬਾਅਦ?
ਮੇਰਾ ਸੁਪਨਾ ਇਹੋ ਹੀ, ਮੇਰੇ ਕੋਲ ਵੱਧ ਤੋਂ ਵੱਧ ਮੇਰੇ ਹੱਥੀਂ ਕੋਈ ਸੇਵਾ ਹੋ ਜਾਏ, ਮੈਂ ਜਿੰਨੀ ਕਰ ਸਕਾਂ। ਪਰਮਾਤਮਾ ਸ਼ਕਤੀ ਦੇਵੇ, ਮੇਰੇ ਮੈਂਬਰਾਂ ਨੂੰ ਸ਼ਕਤੀ ਦੇਵੇ, ਮੇਰੇ ਐਨ ਆਰ ਵੀਰਾਂ ਨੂੰ ਸ਼ਕਤੀ ਦੇਵੇ ਕਿ ਮੈਂ ਵੱਧ ਤੋਂ ਵੱਧ, ਇੱਕੋ ਹੀ ਮੁੱਦਾ ਵੇ, ਸੇਵਾ, ਸੇਵਾ, ਸੇਵਾ। ਮੇਰਾ ਤਾਂ ਮੁੱਦਾ ਇੱਕ ਹੋਰ ਵੀ ਹੈਗਾ, ਮੈਂ ਕੋਸ਼ਿਸ਼ ਹੈ ਮੇਰੀ, ਮੈਂ ਜਲਦੀ ਕੋਈ ਨਾ ਕੋਈ ਹਸਪੀਟਲ ਦਾ ਕੋਈ ਇੱਦਾਂ ਦਾ ਮੈਂ ਜ਼ਿੰਦਗੀ 'ਚ ਕੰਮ ਕਰਨਾ ਚਾਹੁੰਦਾ।
ਸੋ
ਮੇਰੀ ਤਮੰਨਾ ਹੈ ਕਿ ਜਿੱਥੇ ਲੋਕਾਂ ਦਾ ਚਾਹੇ ਅੱਖਾਂ ਦਾ ਹੋਵੇ, ਫ੍ਰੀ ਇਲਾਜ ਹੋਵੇ, ਜਾਂ ਕੋਈ ਵੀ ਆਵੇ ਫ੍ਰੀ ਚੈੱਕਅਪ ਹੋਵੇ। ਦੁਨੀਆ ਵੇਖੋ, ਇੱਦਾਂ ਦਾ ਕੰਮ ਕਰ ਸਕੀਏ ਕੋਈ ਦੁਨੀਆ ਯਾਦ ਕਰਦੀ ਰਹੇ। ਅੱਛੇ ਕੰਮ ਮੈਂ ਇੱਥੋਂ ਵੇਖੋ ਜੋ ਹੀ ਅੱਜ ਪ੍ਰੋਜੈਕਟ ਲਾਏ ਨੇ, ਮੈਨੂੰ ਆਸ ਹੈ ਮੇਰੇ ਐਨ ਆਰ ਵੀਰ ਇੱਥੋਂ ਸੇਧ ਲੈਣਗੇ, ਲਾਇਨ ਕਲੱਬਾਂ ਵਾਲੇ ਵੀ ਸੇਧ ਲੈਣਗੇ, ਸਮਾਜਿਕ ਜਥੇਬੰਦੀਆਂ ਵੀ ਸੇਧ ਲੈਣਗੀਆਂ, ਤੇ ਆਪਾਂ ਇੱਦਾਂ ਦੀ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰੀਏ।
ਸੋ ਸਨ ਰਛਪਾਲ ਸਿੰਘ ਬੱਚਾ ਜੀ ਵੀ, ਜਿਨ੍ਹਾਂ ਨੇ ਸੈਂਕੜੇ ਪਰਿਵਾਰਾਂ ਦੀ ਬਾਂਹ ਫੜ ਕੇ ਸੈਂਕੜੇ ਨੌਜਵਾਨ ਲੜਕੀ ਲੜਕਿਆਂ ਦੀ ਇੱਕ ਮਦਦ ਵਜੋਂ ਅੱਗੇ ਆ ਰਹੇ, ਉੱਥੇ ਵੱਡਾ ਖੇਤਰ ਦੇ ਵਿੱਚ ਨਾਮ ਹੈ। ਔਰ ਜੇ ਕੋਈ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡੀ ਗੱਲ ਨਜ਼ਰ ਆ ਰਹੀ ਹੈ, ਇਸ ਕਲੱਬ ਵੱਲੋਂ ਦਸ ਦੇ ਕਰੀਬ ਪਰਿਵਾਰਾਂ ਨੂੰ ਘਰ ਬਣਾ ਕੇ ਦਿੱਤੇ ਜਾ ਰਹੇ ਆ। ਉੱਥੇ ਵਿੱਦਿਅਕ ਖੇਤਰ ਦੇ ਵਿੱਚ ਜਾਂ ਸਮਾਜਿਕ ਖੇਤਰ ਦੇ ਵਿੱਚ ਵੱਡਾ ਯੋਗਦਾਨ ਪਾਇਆ ਜਾ ਰਿਹਾ। ਉਸ ਯੋਗਦਾਨ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਇਸ ਦੇ ਨਾਲ ਹੀ ਤੇਰਾਂ ਅਵਾਰਡ ਦਿੱਤੇ ਜਾਣਗੇ, ਜਿਹੜੇ ਕਿ ਸੇਵਾ ਦੇ ਖੇਤਰ ਦੇ ਵਿੱਚ, ਪ੍ਰਚਾਰ ਦੇ ਖੇਤਰ ਦੇ ਵਿੱਚ ਔਰ ਵੱਖ-ਵੱਖ ਪ੍ਰਕਾਰ ਦੇ ਜਿਹੜੇ ਅਵਾਰਡ ਅੱਜ ਦਿੱਤੇ ਜਾ ਰਹੇ ਆ।
ਸੱਠ ਕੁਰਸੀਆਂ ਭੇਜੀਆਂ।
ਇਹਨਾਂ ਅਵਾਰਡਾਂ ਨੂੰ ਜੋ ਵੀ ਕਲੱਬ ਇੱਕ ਸੇਵਾ ਦੇ ਖੇਤਰ ਵਿੱਚ ਪਹਿਲੇ ਸਥਾਨ ਤੇ ਆਏਗੀ, ਉਸ ਨੂੰ ਇੱਕ ਵੱਖਰੇ ਨਿਵੇਕਲੇ ਤਰੀਕੇ ਦੇ ਨਾਲ ਅਵਾਰਡ ਜਿਹੜਾ ਦਿੱਤਾ ਜਾਵੇਗਾ। ਤੁਸੀਂ ਦੇਖਦੇ ਰਹੋ living india news, ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, ਭੁਲੱਥ।